ਅੰਮ੍ਰਿਤਸਰ ਸ਼ਹਿਰ ਵਿੱਚ ਟਰੈਫਿਕ ਪ੍ਰਣਾਲੀ ਦਾ ਹਾਲ ਠੀਕ ਨਹੀਂ ਹੈ। ਜਿੱਥੇ ਸ਼ਹਿਰ ਦੀਆਂ ਸੜਕਾਂ ਤੇ ਰੋਂਗ ਸਾਈਡ ਪਾਰਕਿੰਗ ਨਾਲ ਟਰੈਫਿਕ ਦਾ ਬੁਰਾ ਹਾਲ ਹੈ, ਉੱਥੇ ਅੰਮ੍ਰਿਤਸਰ ਦੇ ਦੋ ਕਾਰੋਬਾਰੀ ਇਲਾਕੇ ਹਾਲ ਬਾਜ਼ਾਰ ਅਤੇ ਆਈਡੀਐਚ ਮਾਰਕੀਟ ਦੇ ਨੇੜੇ ਸਿਕੰਦਰ ਗੇਟ ਅਤੇ ਮਹਾਸਿੰਘ ਗੇਟ ਚੌਂਕ ਵਿੱਚ ਲੱਗੀਆਂ ਟਰੈਫਿਕ ਲਾਈਟਾਂ ਕਾਫੀ ਸਮੇਂ ਤੋਂ ਬੰਦ ਹਨ, ਜਿਸ ਕਾਰਨ ਇੱਥੇ ਹਰ ਸਮੇਂ ਟਰੈਫਿਕ ਸਿਸਟਮ ਖਰਾਬ ਰਹਿੰਦਾ ਹੈ, ਜਿਸ ਕਾਰਨ ਸ਼ਹਿਰ ਵਾਸੀਆਂ ਨੂੰ ਬਹੁਤ ਮੁਸ਼ਕਿਲਾਂ ਹੁੰਦੀਆਂ ਹਨ। ਇਸ ਬਾਰੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਅੰਮ੍ਰਿਤਸਰ ਇਲੈਕਟ੍ਰਿਕ ਟਰੇਡਰਸ ਐਸੋਸੀਏਸ਼ਨ ਦੇ ਪ੍ਰਧਾਨ ਬਲਬੀਰ ਭਸੀਨ ਅਤੇ ਭਾਰਤੀ ਵਪਾਰ ਮੰਡਲ ਦੇ ਮੈਡੀਕਲ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮਨਿੰਦਰ ਦੱਤਾ ਨੇ ਆਖਿਆ ਕਿ ਇਹਨਾਂ ਟਰੈਫਿਕ ਲਾਈਟਾਂ ਦੇ ਖਰਾਬ ਹੋਣ ਕਾਰਨ ਟਰੈਫਿਕ ਸਿਸਟਮ ਠੀਕ ਨਹੀਂ ਰਹਿੰਦਾ, ਜਿਸ ਕਾਰਨ ਲੋਕ ਪਰੇਸ਼ਾਨ ਹੁੰਦੇ ਹਨ। ਉਹਨਾਂ ਮੰਗ ਕੀਤੀ ਕਿ ਪ੍ਰਸ਼ਾਸਨ ਇਹਨਾਂ ਦੋਵਾਂ ਟਰੈਫਿਕ ਲਾਈਟਾਂ ਨੂੰ ਠੀਕ ਕਰਵਾਵੇ ਅਤੇ ਜਦ ਤੱਕ ਇਹ ਟਰੈਫਿਕ ਲਾਈਟਾਂ ਠੀਕ ਨਹੀਂ ਹੁੰਦੀਆਂ, ਤਦ ਤੱਕ ਇੱਥੇ ਟਰੈਫਿਕ ਕੰਟਰੋਲ ਲਈ ਟਰੈਫਿਕ ਪੁਲਿਸ ਦੇ ਮੁਲਾਜ਼ਮ ਤਾਇਨਾਤ ਕੀਤੇ ਜਾਣ।
ਮੇਰੀ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਹੈ, ਇੱਕ ਜਿਹੜਾ ਸਿਕੰਦਰੀ ਗੇਟ ਹੈ, ਇੱਥੋਂ ਜਿਹੜਾ ਜਿੰਨੇ ਵੀ ਸਾਡੇ ਯਾਤਰੀ ਆਉਂਦੇ ਨੇ ਤੇ ਉਹ ਜਿੰਨਾ ਵੀ ਟੂਰਿਸਟ ਉੱਧਰੋਂ ਦੀ ਹੋ ਕੇ ਭਰਾਵਾਂ ਦੇ ਢਾਬੇ ਥਾਣੀ ਵਾਪਸ ਜਾਂਦੀਆਂ ਗੱਡੀਆਂ, ਉਹ ਸਾਰੀਆਂ ਸਿਕੰਦਰੀ ਗੇਟ ਆ ਕੇ ਸਾਰਾ ਜਾਮ ਹੋ ਜਾਂਦਾ ਵਾ।
ਗੋਲਡਨ
ਉਹਦੇ ਵਾਸਤੇ ਇਹਨਾਂ ਨੂੰ ਘੱਟੋ ਘੱਟ ਨਹੀਂ, ਮਿਨੀਮਮ ਮੇਰੇ ਹਿਸਾਬ ਨਾਲ ਉੱਥੇ ਤਿੰਨ ਤੋਂ ਲੈ ਕੇ ਚਾਰ ਤੱਕ ਮੁਲਾਜ਼ਮ ਲੱਗਣੇ ਚਾਹੀਦੇ ਆ, ਜਿਹੜੇ ਹਰ ਵੇਲੇ ਟ੍ਰੈਫਿਕ ਨੂੰ ਕੰਟਰੋਲ ਕਰਨ। ਜਿਹੜੀਆਂ ਲਾਈਟਾਂ ਬੰਦ ਨੇ, ਉਹ ਸਾਨੂੰ ਕਾਰਪੋਰੇਸ਼ਨ ਅੱਗੇ ਗੁਜ਼ਾਰਿਸ਼ ਹੈ ਕਿ ਇਹਨੂੰ ਜਲਦ ਤੋਂ ਜਲਦ ਇਹਨੂੰ ਕੀਤਾ ਜਾਵੇ।
ਕਾਫੀ ਦੇਰ ਤੋਂ
ਜੇ ਉਹਨਾਂ ਕੋਲ ਕਿਸੇ ਫੰਡ ਦੀ ਕਮੀ ਹੈ ਜਾਂ ਕਿਸੇ ਦੀ ਵੀ ਕੋਈ ਇਸ ਤਰ੍ਹਾਂ ਦਾ ਉਹਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹ ਸਾਡੇ ਨਾਲ ਕੰਟੈਕਟ ਕਰਨ ਤੇ ਆਪਾਂ ਉਹਦਾ ਵੀ ਹੱਲ ਕਰਵਾਉਣਾ। ਮਾਨ ਸਿੰਘ ਗੇਟ ਤੇ ਤੁਹਾਨੂੰ ਪਤਾ ਇੱਕ ਬਹੁਤ ਇਹ ਜਿੰਨਾ ਵੀ ਅ, ਸਾਡੇ ਅ, ਤੁਸੀਂ ਦੇਖਿਆ ਹੋਣਾ ਮੈਂ ਬੱਸਾਂ ਜਿੰਨੀਆਂ ਵੀ ਆਉਂਦੀਆਂ ਨੇ, ਉਹਨਾਂ ਤੋਂ ਜਿੰਨੇ ਵੀ ਯਾਤਰੀ ਨਿਕਲਦੇ ਨੇ, ਸਾਰੇ ਮਾਨ ਸਿੰਘ ਗੇਟ ਦੇ ਰਸਤੇ ਥਾਣੀ ਹੀ ਦਰਬਾਰ ਸਾਹਿਬ ਨੂੰ ਜਾਂਦੇ ਨੇ।
ਵਿਅਸਤ ਬੱਸ ਸਟੈਂਡ
ਹਾਂਜੀ, ਤੇ ਉਧਰੋਂ ਵਪਾਰ ਵੀ ਸਾਰਾ ਇਹ ਜਿਹੜਾ ਵਾ ਤੁਸੀਂ ਵੇਖਿਆ ਹੋਣਾ ਵਾ ਕਿ ਜ਼ਿਆਦਾ ਉਧਰ ਸਾਰੀਆਂ ਕੋ- ਕੱਪੜੇ ਦੀਆਂ ਦੁਕਾਨਾਂ ਨੇ, ਗਿਫਟਡ ਆਈਟਮਾਂ ਨੇ ਜਿਹੜੀਆਂ ਅਹ, ਸਾਰੀਆਂ ਆਈਡੀਐਚ ਮਾਰਕੀਟ ਨਾਲ ਪੈ ਜਾਂਦੀ ਹੈ।
I T H
ਉਹ ਜਿੰਨਾ ਵੀ ਰਸ਼ ਹੈ ਨਾ ਜੀ, ਉਹ ਸਾਰਾ ਮਾਨ ਸਿੰਘ ਗੇਟ ਦੇ ਅੱਗੇ ਆ ਕੇ ਖਲੋ ਜਾਂਦਾ ਤੇ ਉਹਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਉੱਥੇ ਵੀ ਤਿੰਨ ਤੋਂ ਚਾਰ ਮੁਲਾਜ਼ਮਾਂ ਦੀ ਜ਼ਰੂਰਤ ਹੈ, ਜਿਹੜੀ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਕਿ ਉੱਥੇ ਇਹ ਜਲਦੀ ਤੋਂ ਜਲਦੀ ਇਹਦੀ ਸਾਡੀ ਸੁਣਵਾਈ ਕੀਤੀ ਜਾਵੇ, ਲਾਈਟਾਂ ਠੀਕ ਕਰਵਾਈਆਂ ਜਾਣ। ਜੇ ਉਹਨਾਂ ਕੋਲ ਨਹੀਂ ਕੋਈ ਹੱਥ ਪੈਂਦਾ ਤੇ ਉਹ ਸਾਡੇ ਵਪਾਰ ਮੰਡਲ ਨਾਲ ਕੰਟੈਕਟ ਕਰਨ ਤੇ ਆਪਾਂ ਉਹਦਾ ਹੱਲ।
ਰਾਤ ਨੂੰ ਜਦੋਂ ਸਾਰਾ ਆਫਿਸ ਵਗੈਰਾ ਦੁਕਾਨਾਂ ਬੰਦ ਹੋ ਜਾਂਦੀਆਂ, ਇੱਥੋਂ ਜਦੋਂ ਇੱਕ ਰੋਡ ਹੈ ਜਿਹੜੀ ਬਾਹਰ ਜਾਂਦੀ ਸਾਨੂੰ ਲੈ ਕੇ ਭੰਡਾਰੀ ਪੁਲ ਵੱਲ, ਟੂਵਰਡਸ ਭੰਡਾਰੀ ਪੁਲ ਜਾਂਦੀ ਹੈ, ਇਹ ਮੇਨ ਲਾਈਟ ਹੈ ਸੁਭਾਸ਼ ਜੂਸ ਬਾਰ ਦੇ ਬਾਹਰ, ਤੇ ਮੈਨੂੰ ਲਾਸਟ ਯਾਦ ਨਹੀਂ ਕਦੋਂ ਦੀ ਇਹ ਬੱਤੀ ਜਗਦੀ ਜੱਗੀ ਸੀ ਟ੍ਰੈਫਿਕ ਲਾਈਟਸ। ਤੇ ਕੋਈ ਉੱਥੇ ਸੁਚਾਰੂ ਪ੍ਰਬੰਧ ਨਹੀਂ ਗਾ ਪੁਲਿਸ ਦਾ। ਕੋਈ ਗੱਡੀ ਇੱਧਰੋਂ ਆ ਰਹੀ, ਕੋਈ ਟਰੱਕ ਆ ਰਿਹਾ, ਮਤਲਬ ਕਿ ਤੁਸੀਂ ਉੱਥੇ ਵੀਹ ਮਿੰਟ ਤੁਹਾਨੂੰ ਇੱਥੋਂ ਸ਼ੁਰੂ ਹੋ ਜਾਂਦਾ ਸਾਡੇ ਤੇ ਟੂਵਰਡਸ ਉੱਥੇ ਤੱਕ ਗੱਡੀ ਟ੍ਰੈਫਿਕ ਜਾਮ 'ਚ ਹੀ ਫਸੀ ਰਹਿੰਦੀ ਹੈ। ਡਿਮਾਂਡ ਹੈ ਕਿ ਲਾਈਟਸ ਸੁਚਾਰੂ ਉਸ ਤਰ੍ਹਾਂ ਕਹਿੰਦੇ ਕਿ ਅਸੀਂ ਸਮਾਰਟ ਸਿਟੀ ਬਣਾਉਣੀ ਹੈ, ਅਸੀਂ ਕੈਮਰੇ ਲਾਣੇ ਆ, ਤੇ ਸਾਡੀ ਲਾਈਟਾਂ ਤੇ ਜਗਦੀਆਂ ਨਹੀਂ ਪਈਆਂ। ਸਰ, ਸਾਰਾ ਹੀ ਹੌਸ਼ ਪੌਸ਼ ਹੈ। ਤੁਹਾਨੂੰ ਪਤਾ ਹੀ ਅੰਮ੍ਰਿਤਸਰ ਦਾ ਟਰੈਫਿਕ ਕਿਸ ਤਰ੍ਹਾਂ ਇਸ ਕਰਕੇ ਬਹੁਤ ਕਟਰਾ ਸੀ ਸਾਰਾ।
ਇਸ ਇਲਾਕੇ 'ਚ ਖਾਸ ਕਰਕੇ
ਦੇਖੋ ਜੀ, ਹਰਿਮੰਦਰ ਸਾਹਿਬ ਕਿੰਨਾ ਟੂਰਿਸਟ ਆਉਂਦਾ, ਡੇਢ ਦੋ ਲੱਖ ਟੂਰਿਸਟ ਰੋਜ਼ ਆ ਰਿਹਾ, ਤੇ ਉਹ ਵਹੀਕਲਸ ਤੇ ਹੀ ਆ ਰਿਹਾ ਨਾ।
ਸਾਰਾ ਦਿਨ।
ਤੁਸੀਂ ਚੱਲ ਜਾਓ, ਦੇਖੋ ਹੌਰਨਸ ਤੁਹਾਨੂੰ ਵੱਜਦੇ ਹੀ ਪਏ ਆ। ਸਰ, ਉਹ ਮੈਨੂਅਲੀ ਤੇ ਚਲਾਨ ਕੱਟਣ ਵਾਸਤੇ ਖੜੇ ਹੁੰਦੇ ਆ ਨਾ, ਉਹਨਾਂ ਨੇ ਤੇ ਕੰਮ ਤੇ ਟਰੈਫਿਕ ਤੇ ਸੁਚਾਰੂ ਕਰਨੀ ਨਹੀਂ। ਅਸੀਂ ਕਿੰਨੀ ਵਾਰੀ ਖੜੇ ਹੋ ਕੇ ਕਹਿੰਦੇ ਜੀ ਇਹਨੂੰ ਵੇਖੋ, ਉਹ ਕਹਿੰਦੇ ਜੀ ਨਹੀਂ ਜੀ, ਉਹ ਪਿੱਛੇ ਹੋ ਜਾਂਦੇ।
ਹੁਣ ਹੋਣਾ ਕੀ ਚਾਹੀਦਾ ਡਿਪਾਰਟਮੈਂਟ ਖਾਸ?
ਡਿਪਾਰਟਮੈਂਟ ਦੇ ਸਾਡੀ ਤੇ ਆਪਣਾ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹੀ ਦਰਖਾਸਤ ਹੈ ਟਰੈਫਿਕ ਨੂੰ ਕਿ ਆਪਣਾ ਇੱਥੇ ਜਾ ਕੇ ਲਾਈਟਸ ਠੀਕ ਕਰਾਉਣ। ਜਿਸ ਡਿਪਾਰਟਮੈਂਟ ਦਾ ਵੀ ਹੈਗਾ ਵਾ, ਉਹ ਲਾਈਟਾਂ ਠੀਕ ਕਰਾਉਣਗੇ ਤੇ ਤਦ ਹੀ ਪਬਲਿਕ ਸਹੀ ਚੱਲੇਗੀ।
ਗੁਰੂ ਨਗਰੀ ਅੰਮ੍ਰਿਤਸਰ ਵਿੱਚ ਜਿਹੜੀ ਸਭ ਤੋਂ ਵੱਡੀ ਮੁਸ਼ਕਿਲ ਆ ਰਹੀ ਹੈ ਇਸ ਟਾਈਮ, ਉਹ ਟ੍ਰੈਫਿਕ ਦੀ ਪ੍ਰੋਬਲਮ ਹੈ। ਔਰ ਤੁਸੀਂ ਦੇਖ ਸਕਦੇ ਹੋ, ਬਹੁਤ ਲੰਬੇ ਸਮੇਂ ਤੋਂ ਫਾਸਟ ਨਿਊਜ਼ ਟੀਮ ਵੱਲੋਂ ਖਬਰਾਂ ਲਗਾਈਆਂ ਜਾ ਰਹੀਆਂ ਹਨ ਕਿ ਜਿਹੜੇ ਸ਼ਹਿਰ ਦੇ ਮੇਨ ਚੌਕ ਨੇ, ਕਾਫੀ ਚੌਕ ਨੇ ਜਿਨ੍ਹਾਂ ਵਿੱਚ ਟ੍ਰੈਫਿਕ ਸਿਗਨਲ ਜਿਹੜੇ ਬੰਦ ਪਏ ਨੇ, ਔਰ ਟ੍ਰੈਫਿਕ ਕੰਟਰੋਲ ਕਰਨ ਲਈ ਉੱਥੇ ਪੁਲਿਸ ਕਰਮਚਾਰੀ ਜਾਂ ਮੁਲਾਜ਼ਮ ਤੈਨਾਤੀ ਬਹੁਤ ਘੱਟ ਹੁੰਦੀ ਹੈ, ਬਹੁਤ ਘੱਟ ਦੇਖੇ ਜਾਂਦੇ ਹਨ, ਜਿਸ ਕਾਰਨ ਇਹਨਾਂ ਚੌਂਕਾਂ ਦੇ ਵਿੱਚ ਜਿਹੜਾ ਟ੍ਰੈਫਿਕ ਦੀ ਜਿਹੜੀ ਆਪਸ 'ਚ ਉਲਝਦੀ ਹੈ ਔਰ ਲੋਕ ਆਪਸ ਵਿੱਚ ਝਗੜ ਵੀ ਪੈਂਦੇ ਨੇ, ਕਿਉਂਕਿ ਗੱਡੀਆਂ ਆਪਸ ਵਿੱਚ ਟਕਰਾ ਜਾਂਦੀਆਂ ਨੇ, ਲੋਕਾਂ ਦਾ ਵੀ ਨੁਕਸਾਨ ਹੁੰਦਾ ਹੈ, ਗੱਡੀਆਂ ਦਾ ਨੁਕਸਾਨ ਹੁੰਦਾ ਹੈ ਔਰ ਐਕਸੀਡੈਂਟ ਹੋਣ ਦਾ ਵੀ ਬਹੁਤ ਵੱਡਾ ਖਤਰਾ ਬਣਿਆ ਰਹਿੰਦਾ ਹੈ। ਔਰ ਸਾਡੀ ਨਿਊਜ਼ ਟੀਮ ਅੱਜ ਫਾਸਟਵੇ ਨਿਊਜ਼ ਟੀਮ ਨੇ ਜਿਹੜਾ ਕਵਰ ਕੀਤਾ ਦੁਬਾਰਾ ਇੱਕ ਵਾਰੀ ਫੇਰ ਮਹਾਂ ਸਿੰਘ ਗੇਟ ਚੌਂਕ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਲਾਈਟਾਂ ਬੰਦ ਨੇ। ਜਿਹੜਾ ਸਿਕੰਦਰੀ ਗੇਟ ਹੈ, ਉੱਥੇ ਵੀ ਲਾਈਟਾਂ ਬੰਦ ਨੇ, ਜਿਹੜੀਆਂ ਟ੍ਰੈਫਿਕ ਸਿਗਨਲ ਨੇ। ਔਰ ਇੱਥੇ ਮਹਾਂ ਸਿੰਘ ਗੇਟ ਦਾ ਹਾਲਾਤ ਤੁਸੀਂ ਦੇਖ ਲਓ, ਕਿਉਂਕਿ ਗੁਰੂ ਸਾਹਿਬਾਨ ਦੇ ਜਿਹੜੇ ਸ਼ਹੀਦੀ ਸ਼ਤਾਬਦੀ ਸਮਾਰੋਹ ਚੱਲ ਰਹੇ ਨੇ, ਬਾਹਰੋਂ ਸੰਗਤ ਆ ਰਹੀ ਹੈ ਵੱਡੀ ਗਿਣਤੀ ਵਿੱਚ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੀ ਹੈ, ਉੱਧਰੋਂ ਦੁਰਗਿਆਣਾ ਮੰਦਿਰ ਵੀ ਜਾਂਦੀ ਹੈ ਸੰਗਤ, ਲੇਕਿਨ ਜਿਹੜਾ ਸੰਬੰਧਿਤ ਵਿਭਾਗ ਦਾ ਇਹਦੇ ਵੱਲ ਕੋਈ ਧਿਆਨ ਨਹੀਂ ਹੈ, ਕਿਉਂਕਿ ਟ੍ਰੈਫਿਕ ਦੀ ਵੱਡੀ ਜਿਹੜੀ ਸਮੱਸਿਆ ਆ ਰਹੀ ਹੈ ਉਹਨੂੰ ਛੇਤੀ ਹੱਲ ਕਰਨਾ ਚਾਹੀਦਾ ਹੈ, ਤਾਂ ਜੋ ਕਿਸੇ ਨੂੰ ਵੀ, ਖਾਸ ਕਰ ਸ਼ਹਿਰ ਵਾਸੀਆਂ ਨੂੰ ਔਰ ਬਾਹਰੋਂ ਬਾਹਰੋਂ ਆਉਣ ਵਾਲੇ ਜਿਹੜੇ ਸੈਲਾਨੀ ਨੇ, ਜਿਹੜੇ ਸੰਗਤ ਹੈ, ਉਹਨਾਂ ਨੂੰ ਵੀ ਕੋਈ ਮੁਸ਼ਕਿਲ ਨਾ ਆਵੇ। ਫਾਸਟਵੇ ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।